ਹਾਂ ਵੀ ਦੋਸਤੋ, ਕਿੱਦਾਂ ਜੀ ਅਸੀਂ ਚੱਲ ਪਏ ਸਾਈਕਲ ਤੇ ਯਾਤਰਾ ਆਲ ਇੰਡੀਆ। ਮਿਲਦੇ ਆ ਤੁਹਾਨੂੰ ਰਸਤੇ 'ਚ, ਦਿਖਾਉਂਦੇ ਤੁਹਾਨੂੰ ਵਿਊ ਚੰਗੇ ਚੰਗੇ। ਇੱਧਰ ਭਰਾ ਤੁਹਾਡਾ ਮੋਹਿਤ। ਅਸੀਂ ਹੁਣ ਟੱਪ ਚੁੱਕੇ ਹਾਂ ਬਿਲਾਸਪੁਰ, ਪੰਜਾਬ ਦਾ ਸ਼ਹਿਰ। ਇੱਥੋਂ ਰਸਤੇ ਦੇ ਵਿੱਚ ਥੋੜਾ ਜਿਹਾ ਸਮਾਂ ਵੱਧ ਲੱਗਦਾ ਪਿਆ ਹੈਗਾ, ਕਿਉਂਕਿ ਲਿੰਕ ਰੋਡ ਆ, ਬਹੁਤ ਬੱਸਾਂ ਗੱਡੀਆਂ ਛੋਟੇ ਰੋਡ ਤੇ ਆ ਰਹੀਆਂ। ਜਿੱਦਾਂ ਹੀ ਅਸੀਂ ਵੱਡੇ ਰੋਡ ਤੇ ਚੜ੍ਹਦੇ ਆ, ਉਦੋਂ ਥੋੜੇ ਰੂਬਰੂ ਹੋਵਾਂਗੇ। ਹਜੇ ਤਾਂ ਬਸ ਸਾਨੂੰ ਚੱਲਿਆਂ ਨੂੰ 2-2.5 ਕੁ ਘੰਟੇ ਹੀ ਹੋਏ ਆ ਤੇ ਫਿਰ ਵੀ ਅਸੀਂ ਬਹੁਤ ਜ਼ਿਆਦਾ ਸਫ਼ਰ ਕੱਢ ਲਿਆ। ਦੇਖੋ, ਆਹ ਦੇਖ, ਦੱਬੀ ਤੁਰਿਆ ਆਉਂਦਾ ਕੰਮ ਇਹ ਵੀ। ਤੇ ਅਸੀਂ ਬਸ ਹੌਲੀ ਹੌਲੀ ਮੰਜ਼ਿਲ ਤੇ ਨੇੜੇ ਪਹੁੰਚਦੇ ਜਾਵਾਂਗੇ ਹਰ ਰੋਜ਼ ਡੇਲੀ ਨੇੜੇ ਦੇ ਨੇੜੇ। ਮਿਲਦੇ ਆ। ਤੋਂ ਅਸੀਂ ਪਹੁੰਚ ਗਏ ਆ ਰਾੜਾ ਸਾਹਿਬ ਦੇ ਨਜ਼ਦੀਕ, ਇੱਥੋਂ 2-3 ਕਿਲੋਮੀਟਰ ਆ। ਤੇ ਤੁਸੀਂ ਦੇਖੋ ਨਹਿਰ ਦੇ ਨਜ਼ਾਰੇ, ਦੇਖੋ ਕਿੰਨਾ ਸੋਹਣਾ ਰੋਡ, ਪੂਰਾ ਐ ਨਜ਼ਾਰੇਦਾਰ ਆ। ਪਰ ਰਸਤੇ ਵਿੱਚ ਅਸੀਂ ਤਾਂ ਰੁਕ ਰੁਕ ਕੇ ਬਹੁਤ ਜ਼ਿਆਦਾ ਸਟੇ ਵੀ ਹੋ ਗਈ, ਨਹੀਂ ਤਾਂ ਇਸ ਤੋਂ ਪਹਿਲਾਂ 2-3 ਘੰਟੇ ਪਹਿਲਾਂ ਹੀ ਅਸੀਂ ਪਹੁੰਚ ਜਾਣਾ ਸੀਗਾ ਰਾੜਾ ਸਾਹਿਬ। ਤੇ ਦੇਖੋ, ਤੁਹਾਨੂੰ ਦਿਖਾਉਂਦੇ ਆ ਨਹਿਰ ਦੀ ਖੂਬਸੂਰਤੀ। ਉਹ ਨਹਿਰ ਦੀ ਖੂਬਸੂਰਤੀ। ਅਸੀਂ ਨਹਿਰ ਦੇ ਕਿਨਾਰੇ ਕਿਨਾਰੇ ਤੇ ਜਾ ਰਹੇ ਹਾਂ। ਦੇਖੋ, ਬਸ ਨਜ਼ਦੀਕ ਹੀ ਆ ਰਾੜਾ ਸਾਹਿਬ। ਹਾਂਜੀ, ਗੁੱਡ ਮਾਰਨਿੰਗ ਦੋਸਤੋ। ਸੁਬਾਹ ਉੱਠ ਗਏ ਸੀ ਅਸੀਂ 8 ਵਜੇ, ਲੇਟ ਹੋ ਗਏ ਸੁਬਾਹ, ਰਾਤ ਹੀ ਲੇਟ ਸੁੱਤੇ ਸੀ, ਇਸ ਕਰਕੇ ਸਾਨੂੰ ਉੱਠਣ ਲੱਗੇ ਟਾਈਮ ਲੱਗ ਗਿਆ। ਤੇ ਆਹ ਦੇਖੋ ਪਿੱਛੇ ਦੋਸਤੋ, ਸਾਡੇ ਬੈਗ ਟਾਇਰਾਂ ਪਿਆ ਗਾ। ਤੇ ਬਸ ਅਸੀਂ ਨਹਾ ਕੇ ਹਟੇ ਸੀ, ਅਸੀਂ ਤੁਰਨ ਚੱਲਣ ਲੱਗੇ ਸੀ। ਤੇ ਸਾਈਕਲ ਤੇ ਤੁਹਾਨੂੰ ਮਿਲਦੇ ਆ 5 ਮਿੰਟ ਦੀ ਬ੍ਰੇਕ ਤੋਂ ਬਾਅਦ। ਅਸੀਂ ਲੰਗਰ ਛਕ ਕੇ ਜਾ ਕੇ ਆ ਕੇ ਇੱਧਰ ਸਾਡਾ ਇੱਧਰ ਹੈਰੀ ਮਾਡਲ ਪਿੱਛੇ ਬੈਠਾ ਹੈਗਾ। ਤੇ ਆਹ ਦੋਸਤੋ ਰੂਮ ਸੀ ਆਪਣਾ, ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ,
ਇੱਥੇ ਰਾਤ ਅਸੀਂ, ਆਹ ਸਮਾਨ ਸਾਡਾ ਸਾਰਾ ਖਿਲਰਿਆ ਪਿਆ। ਸੁਬਾਹ ਨਹਾ ਕੇ ਬਸ ਰੈਡੀ ਆ। ਇਸ ਤੋਂ ਬਾਅਦ ਚੱਲਣ ਲੱਗੇ, ਤੁਹਾਨੂੰ ਚੈੱਕ ਕਰਦੇ ਆ। ਦੋਸਤੋ, ਰੂਮ ਦੇ ਬਾਹਰ ਦੇਖੋ ਗੁਰਦੁਆਰਾ ਸਾਹਿਬ ਦਾ ਵਿਊ। ਇਹ ਗੁਰਦੁਆਰਾ ਸਾਹਿਬ ਹੈ ਜੀ, ਦੇਖੋ। ਇੱਧਰ ਗੈਲਰੀ ਗੁਰਦੁਆਰਾ ਸਾਹਿਬ ਦੀ, ਥੱਲੇ ਚੱਲਦੇ ਆ, ਲੰਗਰ ਛਕ ਕੇ ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਬਾਅਦ। ਦੇਖੋ ਓਵਰਵਿਊ ਕਿੰਨਾ ਸੁੰਦਰ ਆ ਰਿਹਾ। ਦੋਸਤੋ, ਰਸਤੇ 'ਚ ਜਾਂਦੇ ਜਾਂਦੇ ਇੱਕ ਸੋਚਿਆ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਦਈਏ। ਦੋਸਤੋ, ਦੱਸਿਓ ਬਚਪਨ ਦੇ ਵਿੱਚ ਕਿਹਨੇ ਕਿਹਨੇ ਖਾਧੀਆਂ ਤੂਤੀਆਂ, ਸ਼ਹਿਤੂਤ ਜਿਹਨੂੰ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ।
ਆ ਦੇਖੋ ਸ਼ਹਿਤੂਤ ਦੇਖੋ, ਥੱਲੇ ਫਰਸ਼ ਆ, ਜਿਹੜੀ ਸੜਕ ਆ ਨੀਲੀ ਨੀਲੀ ਹੋਈ ਪਈ ਆ। ਤੇ ਸੋਚਿਆ ਅਸੀਂ ਇੱਥੇ ਰੁਕ ਕੇ 2 ਮਿੰਟ ਆਰਾਮ ਵੀ ਕੀਤਾ ਜਾਵੇ ਤੇ ਆ ਤੂਤੀਆਂ ਵੀ ਖਾਧੀਆਂ ਜਾਣ। ਅਸੀਂ ਚੜ੍ਹ ਗਏ ਆਨੰਦਪੁਰ ਸਾਹਿਬ ਵਾਲੇ ਰੋਡ ਤੇ, ਜਿਹੜਾ ਮੇਨ ਰੋਡ ਉੱਥੋਂ ਜਾਂਦਾ। ਪਹਿਲਾਂ ਤਾਂ ਅਸੀਂ ਰਸਤੇ ਦੇ ਵਿੱਚ ਹੀ ਜਾ ਰਹੇ ਸੀ। ਇੱਥੇ ਦੇਖੋ ਦੋ ਪੁਲ ਬਣੇ ਹੋਏ ਆ, ਪੁਰਾਣਾ ਪੁਲ ਬਹੁਤ ਹੀ ਸੁੰਦਰ ਆ। ਆ ਇੱਥੋਂ ਅਸੀਂ ਖੱਬੇ ਪਾਸੋਂ ਮੁੜ ਕੇ ਆ ਜਿਹੜਾ ਮੇਨ ਰੋਡ ਸਿੱਧਾ ਇੱਧਰ ਨੂੰ ਜਾ ਰਹੇ ਆ। ਅਸੀਂ ਪਹੁੰਚ ਗਏ ਸੀ ਇੱਥੇ। ਲੋਕੇਸ਼ਨ ਦਾ ਤਾਂ ਪਤਾ ਨਹੀਂ, ਪਰ ਵਿਊ ਬਹੁਤ ਸੁੰਦਰ ਆ। ਇੱਥੇ ਦੇਖੋ ਨਹਿਰ ਦੇ ਕਿਨਾਰੇ ਇੱਥੇ ਠੰਡੀ ਠੰਡੀ ਛਾਂ, ਇੱਧਰ ਰੋਡ ਚੱਲ ਰਿਹਾ ਪੂਰਾ ਵਧੀਆ। ਇੱਧਰ ਆਪਣੇ ਸਾਧਨ ਵੀ ਖੜੇ ਆ ਤੇ ਇੱਧਰ ਦੇਖੋ ਸਾਡਾ ਲੰਚ ਹੋ ਰਿਹਾ ਦੁਪਹਿਰ ਵੇਲੇ।
ਇਹ ਹੁੰਦੇ ਤਾਂ ਬ੍ਰੇਕਫਾਸਟ ਵੇਲੇ ਆ।
ਹਾਂ, ਤੇ ਹੁਣ ਹੋਰ ਕੁਝ ਹੈ ਨਹੀਂ ਸੀ ਖਾਣ ਨੂੰ, ਤੇ ਸੋਚਿਆ ਫਿਰ ਬ੍ਰੈਡ ਹੀ ਮਿਲ ਜਾਣ, ਬ੍ਰੈਡ ਹੀ ਖਾਂਦੇ ਆ, ਕਰਦੇ ਆ ਇੰਜੋਏ ਜੈਮ ਨਾਲ। ਤੇ ਖਾ ਕੇ ਦਿਖਾਊਗਾ ਕਿਵੇਂ ਆ ਫਿਰ ਟੇਸਟ।
ਬਈ ਐਂਡ ਹੋਇਆ ਬਈ, ਹੁਣ ਤਾਂ ਇਹਦੀ 5 ਸਟਾਰ ਰੀਸ ਨਹੀਂ ਕਰਦਾ। ਜੋ ਭੁੱਖਾ ਨੂੰ ਮਿਲ ਗਿਆ ਨਾ, ਇਹਨਾਂ ਟੇਸਟ ਨਹੀਂ।
ਠੀਕ ਹੈ, ਬਾ ਠੀਕ ਆ। ਹੁਣ ਫਿਰ ਆਪਾਂ ਵੀ ਖਾਂਦੇ ਆ ਇੱਕ।
ਸਮੇਂ ਨੂੰ ਆਪਾਂ ਆਨੰਦ ਲੈ ਰਹੇ ਆ। ਆਹ ਦੇਖੋ ਬਈ, ਸਿਰਾ ਗੱਲਬਾਤ ਆ ਬਈ ਯਾਰ, ਜਮਾ ਐਂਡ ਆ, ਜਮਾ ਐਂਡ ਲੱਗਿਆ ਪਿਆ ਜਮਾ।
ਪੂਰੀ ਟੌਪ ਆ ਵੀ ਦੋਸਤੋ, ਆ ਲਾਸਟ ਬ੍ਰੈਡ ਆ, ਲਫਾਫਾ ਸਾਡਾ ਉੱਡ ਗਿਆ, ਆ ਪਿਆ ਲਫਾਫਾ ਖਾਲੀ। ਸੋਚਿਆ ਸੀ ਥੋੜੇ ਰੱਖਾਂਗੇ, ਪਰ ਨਹੀਂ, ਰਿਹਾ ਹੀ ਨਹੀਂ ਗਿਆ ਦੇਖ ਕੇ, ਤੇ ਇੰਨੀ ਚੰਗੀ ਲੋਕੇਸ਼ਨ ਦੇਖ ਕੇ ਸਾਲੀ ਭੁੱਖ ਆਈ ਹੋਰ ਲੱਗਣ ਲੱਗ ਗਈ। ਲੈ ਵੀ ਜੈਮ ਕਰਨ ਲੱਗੇ ਬੰਦ ਤੇ ਚੱਲਦੇ ਆਂ। ਇੱਧਰ ਤਾਂ ਹੁਣ ਖਾਲੀ ਜੈਮ ਹੀ ਚੱਲੂਗੀ। ਹੁਣ ਚੱਲਦੇ ਆਂ ਫਿਰ ਅੱਗੇ, ਮਿਲ ਕੇ ਤੁਹਾਨੂੰ ਦਿਖਾਉਂਦੇ ਆ ਰਸਤੇ ਜੇ ਕੁਛ ਹੋਰ ਆਇਆ ਤਾਂ ਦਿਖਾਉਣ ਯੋਗ। ਚੱਲਦੇ ਚੱਲਦੇ ਥੱਕ ਗਏ ਸੀਗੇ, ਸੋਚਿਆ ਇੱਥੇ ਲੇਟ ਜਾਈਏ, 10 ਮਿੰਟ ਆਰਾਮ ਕੀਤਾ ਜਾਵੇ, ਸਫ਼ਰ ਬਹੁਤ ਲੰਬਾ, ਕੀ ਕਰੀਏ, ਥਕਾਵਟ ਹੋ ਜਾਂਦੀ ਆ। ਦੇਖੋ ਅਸੀਂ ਆਹ ਦੇਖੋ ਕਿੱਥੇ ਪਏ ਆ। ਗਰਮੀ ਵੀ ਬਹੁਤ ਅੱਜ, ਜ਼ਿਆਦਾ ਗਰਮੀ ਹੋਈ ਪਈ ਆ, ਇਸ ਕਰਕੇ ਥੋੜ੍ਹਾ ਸੋਚਿਆ ਵੀ ਦੁਪਹਿਰੇ ਦੁਪਹਿਰੇ ਆਰਾਮ ਕੀਤਾ ਜਾਵੇ, ਫੇਰ ਚੱਲਦੇ ਹਾਂ ਅਸੀਂ ਘੰਟਾ ਕੁ ਰੈਸਟ ਕਰਕੇ। ਦੋਸਤੋ ਅਸੀਂ ਪਹੁੰਚ ਗਏ ਸੀ, ਪਤਾ ਨਹੀਂ ਰਸਤਾ ਤਾਂ ਪਤਾ ਨਹੀਂ ਸਾਨੂੰ ਕਿੱਥੇ ਜੇ ਅਸੀਂ। ਆਹ ਦੇਖੋ ਮੈਟ ਵਿਛਾ ਕੇ ਇੱਥੇ ਥੱਲੇ ਬਹਿ ਗਏ ਆ ਤੇ ਇੱਧਰ ਸਾਡੇ ਜਾਮੇ ਖੜੇ ਆ, ਇੱਧਰ ਪੁੱਠੇ ਹੀ ਦਿਸਣਗੇ ਫਰੰਟ ਕੈਮਰੇ ਨਾਲ। ਵਿਊ ਬਹੁਤ ਵਧੀਆ ਹੈਗਾ, ਚਾਰੇ ਪਾਸੇ ਛਾਂ ਹੀ ਛਾਂ। ਇੱਕ ਆਹ ਪੁਲ ਲੰਘ ਰਿਹਾ ਆਹ ਨਹਿਰ ਦੇ ਉੱਤੋਂ ਦੀ ਤੇ ਇੱਕ ਆਹ ਉੱਪਰ ਦੀ ਪੁਲ ਜਾ ਰਿਹਾ।
ਤੇ ਇੱਕ ਉਹ ਫਰੰਟ ਪੁਲ ਆ। ਇੱਧਰ ਦੇਖੋ ਛਾਂ ਹੀ ਛਾਂ ਚਾਰੇ ਪਾਸੇ ਜਿੱਧਰ ਅਸੀਂ ਬੈਠੇ ਆ। ਵਿਊ ਬਹੁਤ ਸੁੰਦਰ ਨਜ਼ਾਰਾ ਆ। ਪਤਾ ਨਹੀਂ ਕਿਸੇ ਟਾਈਮ ਭੱਠ ਮੂੰਗਫਲੀਆਂ ਵਾਲੇ ਅੱਡੇ ਲੱਗਦੇ ਹੋਣਗੇ ਸਰਦੀਆਂ 'ਚ। ਵਿਊ ਬਹੁਤ ਸੁੰਦਰ ਆ ਦੋਸਤੋ, ਦੇਖੋ ਇਹ ਸਾਹਮਣੇ ਰੋਡ ਜਾ ਰਿਹਾ ਇੱਧਰ ਨੂੰ।
ਦੋਸਤੋ, ਰਾਤ ਦੇ ਵੱਜ ਗਏ ਸੀ 9 ਤੇ ਅਸੀਂ ਲੇਟ ਹੋ ਗਏ ਸੀ ਬਹੁਤ ਜ਼ਿਆਦਾ ਰਸਤੇ 'ਚ, ਤੇ ਸੋਚਿਆ ਗੁਰਦੁਆਰਾ ਸਾਹਿਬ ਐਂਟਰ ਹੋਣ ਦੇ ਨਾਲ ਹੀ ਸਾਨੂੰ ਸਾਹਮਣੇ ਜਗਮਗ ਕਰਦਾ ਦਰਬਾਰ ਸਾਹਿਬ ਦਿਖਿਆ, ਤਾਂ ਅਸੀਂ ਸੋਚਿਆ ਤੁਹਾਡੇ ਨਾਲ ਰਾਤ ਦੀ ਵੀਡੀਓ ਵੀ ਇਹ ਸ਼ੇਅਰ ਕੀਤੀ ਜਾਵੇ। ਬਾਕੀ ਅਸੀਂ ਸਵੇਰ ਦਾ ਵਿਊ ਵੀ ਤੁਹਾਡੇ ਨਾਲ ਦਿਖਾਵਾਂਗੇ। ਰਾਤ ਨੂੰ ਤਾਂ ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸੁੰਦਰ ਨਜ਼ਰ ਆ ਰਿਹਾ ਸੀ, ਤੇ ਬਾਕੀ ਸਵੇਰ ਮਿਲਦੇ ਹਾਂ, ਤੁਹਾਨੂੰ ਵਿਊ ਸਵੇਰ ਦਾ ਵੀ ਦਿਖਾਵਾਂਗੇ। ਤੇ ਹੁਣ ਤਾਂ ਅਸੀਂ ਪ੍ਰਸ਼ਾਦਾ ਛਕਣ ਚੱਲੇ ਸੀ, ਰੂਮ ਹਜੇ ਲਿਆ ਨਹੀਂ, ਤੇ ਰੂਮ ਲੈ ਕੇ ਤੇ ਬਾਅਦ ਸਵੇਰ ਮਿਲਦੇ ਹਾਂ ਫਿਰ ਤੁਹਾਨੂੰ।
ਰੂਮ ਸੀ ਸਾਡਾ। ਆਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ, ਉਹ ਮੇਨ ਗੇਟ ਆ ਤੇ ਸਾਹਮਣੇ ਦਰਬਾਰ ਸਾਹਿਬ ਆ, ਜੋ ਤੁਹਾਨੂੰ ਰਾਤ ਵੀਡੀਓ 'ਚ ਦਿਖਾਇਆ ਸੀ ਜਗਮਗ ਹੁੰਦਾ ਹੋਇਆ। ਤੇ ਦੋਸਤੋ ਦੇਖੋ ਸਵੇਰ ਦਾ ਨਜ਼ਾਰਾ, ਇਸ ਟਾਈਮ ਦਰਬਾਰ ਸਾਹਿਬ ਗੁਰਦੁਆਰਾ ਚਮਕੌਰ ਸਾਹਿਬ ਕਿੱਦਾਂ ਨਜ਼ਰ ਆ ਰਿਹਾ। ਆ ਮੇਨ ਗੇਟ ਐਂਟਰੀ ਇਧਰੋਂ, ਆ ਸਾਰੀ ਪਾਰਕਿੰਗ ਆ। ਆ ਦੇਖੋ ਦਰਬਾਰ ਚਮਕੌਰ ਸਾਹਿਬ ਗੁਰਦੁਆਰਾ ਜੀ। ਤਾਂ ਦੋਸਤੋ ਮਿਲਦੇ ਆ ਤੁਹਾਨੂੰ ਅੰਦਰ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਣ ਵੇਲੇ ਤੇ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ। ਤੋ ਦੇਖੋ ਰਾਤ ਦਾ ਵਿਊ ਤੁਸੀਂ ਗੁਰਦੁਆਰਾ ਸਾਹਿਬ ਦਾ ਦੇਖਿਆ ਸੀ, ਤੇ ਆਹ ਸਵੇਰ ਦਾ ਵਿਊ 7 ਵਜੇ ਆ। ਬਸ ਥੋੜੀ ਦੇਰ ਤੱਕ ਰੈਡੀ ਹੋ ਕੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ। ਦੋਸਤੋ, ਇਹ ਆ ਗੁਰਦੁਆਰਾ ਚਮਕੌਰ ਸਾਹਿਬ ਦਾ ਲੰਗਰ, ਗੁਰੂ ਕਾ ਲੰਗਰ, ਜੋ ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਹਰ ਇੱਕ ਗੁਰਦੁਆਰਾ ਸਾਹਿਬ ਚੱਲਦਾ ਹੈ। ਇੱਧਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੀਵਾਨ ਹਾਲ, ਕਿਸੇ ਟਾਈਮ ਇੱਥੇ ਦੀਵਾਨ ਹਾਲ ਵੀ ਲੱਗਦੇ ਆ। ਤੇ ਇਹ ਲੰਗਰ ਹਾਲ ਜੀ, ਤੇ ਇੱਧਰ ਬਾਹਰ ਨਿਕਲਣ ਦਾ ਰਸਤਾ, ਕੋਈ ਰਸਤੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ।